ਕਰ ਦਈਏ ਨਾਲ ਕਰ ਦਈਏ ਨਾਲ ਹੋਰ ਕੱਢੋ ਜੀ। ਆਹ ਦੇਖੋ, ਸਾਫ ਸ਼ਰਟਾਂ ਪਈਆਂ, ਇਹ ਪਈਆਂ ਤੇ ਇਹਨੂੰ ਇਹ ਤੁਸੀਂ ਕਿਸੇ ਗਰੀਬ ਨੂੰ ਦੇ ਦਿਓ, ਇੰਨੀ ਠੰਡ ਹੈ, ਗਰਮ ਕੱਪੜੇ ਨੇ ਜੀ,
ਸਾਰੇ ਕੱਪੜੇ ਸਾਫ਼ ਆ। ਸਟੋਰ
ਮਫਰਲ। ਇਹ ਤੁਸੀਂ ਆਪ ਦੱਸੋ, ਕੂੜੇ 'ਚ ਸੁੱਟ ਕੇ ਇਹਦਾ ਹੱਲ ਕੀ ਸੀਗਾ?
ਸਹੀ।
ਅਸੀਂ
ਇੱਥੇ ਤਾਂ ਕੁੱਤੇ ਨੇ ਗੰਦ ਮਚਾ।
ਇਹਨਾਂ ਦੀ ਵਾਈਫ ਕਹਿੰਦੀ, ਮੈਂ ਕਿ ਸਾਈਡ ਤੇ ਰੱਖ ਦੋ, ਵੀ ਚੱਕ ਲੂੰਗਾ। ਭਾਬੀ ਕਹਿੰਦੇ ਭਾਬੀ ਕਹਿੰਦੇ ਅਗਰ ਮੈਂ ਤੁਹਾਡੇ ਘਰ ਦੇ ਬਾਹਰ ਰੱਖਾਂਗੀ, ਤੁਸੀਂ ਚੱਕ ਲੋਗੇ?
ਇੱਦਾਂ ਕੋਈ ਚੱਕਦਾ ਜੀ?
ਚਲੋ ਕਰ ਦੋ ਭਾਈ, ਕਰ ਦੋ, ਕਰ ਦੋ।
ਨਹੀਂ, ਕੱਢ ਤਾਂ ਮੈਂ ਆਪੇ ਲਾਉਂਗਾ ਜੀ। ਇਸੇ ਕਾ ਆ ਲਓ।
ਸਾਰੇ ਸਾਫ਼ ਕੱਪੜੇ ਆ।
ਆ ਗਰਮ ਕੱਪੜਿਆਂ ਲਈ ਨਾ ਲੋਕ ਅੱਧੇ ਠੰਡ ਦੇ ਨਾਲ ਮਰਦੇ ਆ ਲੁਧਿਆਣੇ ਸ਼ਹਿਰ ਦੇ ਵਿੱਚ ਹੀ। ਡੇਢ ਸੌ ਤੋਂ ਵੱਧ ਲੋਕ ਲਵਾਰਸ ਮਰਦੇ ਆ ਠੰਡ ਦੇ ਨਾਲ ਹਰ ਸਾਲ।
ਜਿਹੜਾ ਇਸ ਚ ਗੰਦਾ ਕੱਪੜਾ ਉਹ ਕੱਢਿਓ। ਡਿਸਪੋ ਨਹੀਂ ਨਹੀਂ, ਆ ਜਿਹੜਾ ਨਹੀਂ, ਉਹ ਪੇਟੀਕੋਟ ਵਗੈਰਾ ਇੱਦਾਂ ਦੇ ਹੀ ਹੈ ਜਿਹੜੇ ਕਿਸੇ ਦੇ ਪਾਉਣ ਲਾਇਕ ਹੋਣ ਪ੍ਰੋਪਰ, ਆ ਤਾਂ ਇੱਦਾਂ ਹੀ ਹੈ ਹੈਂ।
ਸਾਫ਼ ਹੈ ਜੀ ਸਾਰੇ, ਡ- ਗੰਦਾ ਹੈ ਹੀ ਨਹੀਂ ਕੋਈ, ਕੋਈ ਨਹੀਂ। ਆ ਰੱਖੋ ਸਾਰੇ ਕੱਪੜੇ ਵਿੱਚ ਤੁਹਾਡੇ, ਨਾਲੇ ਪੁੰਨ ਨਾਲੇ ਫਲੀਆਂ ਦੋਨੇ ਕੰਮ ਕਰਾਉਂਦੇ ਅੱਜ। ਇਹ ਤੁਸੀਂ ਆਪ ਸੁੱਟੋ, ਕੂੜੇ ਸੁੱਟਣ ਵਾਲੀ ਚੀਜ਼ ਹੈ ਜੀ। ਇੱਕ ਵਾਰੀ ਦਿਲ ਤੇ ਹੱਥ ਰੱਖ ਕੇ ਕਹਿ ਦਿਓ, ਪੜ੍ਹੇ ਲਿਖੇ ਬੰਦੇ ਹੋ ਤੁਸੀਂ।
ਹਾਂਜੀ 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 ਹਾਂਜੀ।
ਜੇ ਤੁਸੀਂ ਕਹਿ ਦੋ ਕੂੜੇ 'ਚ ਸੁੱਟਣ ਵਾਲੀ ਚੀਜ਼ ਹੈ, ਮੈਂ ਜੁਰਮਾਨਾ ਵੀ ਕੋਲੋਂ ਭਰਵਾ ਦੂੰਗਾ ਤੁਹਾਨੂੰ। ਆ ਫੁੱਟਪਾਥ ਤੇ ਜਾ ਕੇ ਦੇਖੋ ਰੇਲਵੇ ਸਟੇਸ਼ਨ ਕੋ ਕਿੱਦਾਂ ਲੋਕ ਠੰਡ ਨਾਲ ਮਰਨ ਡੇ ਆ। ਹਾਂਜੀ ਸਰ,
ਉਹ ਗਲਤੀ ਹੋ ਗਈ, ਗਲਤੀ ਹੋ ਗਈ।
ਆ ਇੱਡਾ ਵੱਡਾ ਲਿਫਾਫਾ ਲੈ ਕੇ ਗਲਤੀ ਹੋਈ ਹੈ ਜੀ। ਆ ਬੱਚੇ ਤੁਹਾਡੇ ਨਾਲ ਆ?
ਹਾਂਜੀ।
ਆ ਬੱਚੇ ਤਾਂ ਬਹੁਤ ਰੋਈ ਜਾਂਦੇ ਆ ਤੁਸੀਂ ਅ- ਇਹਨਾਂ ਨੂੰ ਇਹਨਾਂ ਨੂੰ ਤਾਂ ਕੋਸ਼ਿਸ਼ ਕਰੋ ਛੱਡ ਦਿਓ। ਆ ਸਾਡੇ ਤਾਂ- ਮੈਂ ਤਾਂ ਜਦ ਪਕੜ ਕੇ ਮੈਨੂੰ ਤਾਂ ਐਂ ਲੱਗਣ ਲੱਗ ਗਿਆ, ਬਹੁਤ ਪਛਤਾਵਾ ਹੋ ਰਿਹਾ।
ਆਪਾਂ ਤਾਂ ਇਹ ਕਰ ਕੀ ਆਪਾਂ ਕਿਹਾ ਸਾਡੇ ਛੱਡਣ ਨਹੀਂ, ਕੱਲ ਨੂੰ ਸਾਡੇ ਤੇ ਐਲੀਗੇਸ਼ਨ ਨਾ
ਹੂੰ
ਹਾਂ।
ਆ ਜਾਏ।
ਦੇਖੋ ਜੀ, ਇਹ ਮੈਂ ਤੁਹਾਨੂੰ ਦੱਸਦਾ ਜੀ, ਇਹ
ਕੱਪੜੇ ਆ।
ਅੱਜ ਤੋਂ ਬਾਅਦ ਤੇਰੀ ਗਲਤੀ ਹੋ ਗਈ ਯਾਰ।
ਮੇਰੀ ਗੱਲ ਸੁਣੋ ਵੱਡੇ ਵੀਰ, ਤੁਸੀਂ ਸ਼ਹਿਰ 'ਤੇ ਰਹਿੰਦੇ ਕਿੱਥੇ ਹੋ?
ਅਸੀਂ ਬਣਾ ਸੀ ਆਪ ਸਿਕਸ ਟੂ ਪਾਣੀ ਚਾਰੀ ਕਰ ਨਹੀਂ, ਇੱਧਰ ਹੀ ਹੈ।
ਕਿਹੜੀ ਜਗ੍ਹਾ ਤੇ? ਪੁਰਾਣੀ ਕਚਹਿਰੀ ਇੱਧਰ ਆ, ਪੰਜਾਬ ਨੈਸ਼ਨਲ ਬੈਂਕ ਵਾਲੀ ਗਲੀ 'ਚ। ਤੁਹਾਡੇ ਕੋਲ ਘਰੇ ਵੈਂਡਰ ਨਹੀਂ ਆਉਂਦਾ, ਕੂੜੇ ਵਾਲਾ ਨਹੀਂ ਆਉਂਦਾ?
ਕੁੜੀ ਆਉਂਦਾ ਜੀ, ਲੈਂਦਾ ਨਹੀਂ, ਪਰ ਕੱਪੜੇ ਲੈ ਕੇ ਨਹੀਂ ਆਉਂਦੇ ਉਹ।
ਤੇ ਕੱਪੜੇ ਕਿਸੇ ਗਰੀਬ ਨੂੰ ਦਾਨ ਕਰ ਦੇਣੇ, ਤੁਸੀਂ ਰੋਡ ਤੇ ਸੁੱਟਦੇ ਪਏ ਹੋ।
ਸਾਰੇ
ਨਾਲ ਉਹ ਤੋਂ ਬੱਚਿਆਂ ਨੂੰ ਕੀ ਸਮਝਾਉਂਗੇ ਤੁਸੀਂ ਲੈ ਕੇ ਆਏ ਹੋ ਨਾਲ? ਉਹਨਾਂ ਨੂੰ ਕੀ ਸੰਦੇਸ਼ ਦੇ ਰਹੇ ਹੋ?
ਨਾਮ ਨਹੀਂ ਨਾਮ ਨਹੀਂ ਲੈ ਕੇ ਆਈ ਦੋ ਸੀਗੇ।
ਫਿਰ ਪੈਨ ਕਾਪੀ ਲੈਣਾ, ਕਾਪੀ ਸਕੂਲ ਤੋਂ ਦੋ ਲੈਣੇ, ਪੈਨ ਲੈਣੇ, ਪੈਨ ਲੈਣੇ।
ਬੱਚੇ ਬਹੁਤ ਵਧੀਆ ਸਕੂਲ ਪੜ੍ਹਦੇ ਭਾਜੀ ਦੇ। ਇੱਕ ਪੀ ਆਈ ਯੂ ਗੁਰੀਆ ਕਾਲਜ ਹੈ, ਗਵਰਨਮੈਂਟ ਕਾਲਜ। ਮੈਂ ਕਿਹਾ ਇੱਧਰ ਤਾਂ ਐਡਮਿਸ਼ਨਾਂ ਨਹੀਂ ਮਿਲਦੀ ਬੱਚਿਆਂ ਨੂੰ।
ਬੱਚੇ, ਤੁਸੀਂ ਗੌਰਮੈਂਟ ਕਾਲਜ ਪੜ੍ਹਦੇ ਹੋ?
ਗਵਰਨਮੈਂਟ ਕਾਲਜ ਪੜ੍ਹਦੇ।
ਤੁਸੀਂ ਪਾਪਾ ਪਾਪਾ ਨੂੰ ਸਮਝਾਉਂਦੇ ਨਹੀਂ ਕਿ ਇਹ ਕੰਮ ਨਹੀਂ ਕਰਨਾ ਚਾਹੀਦਾ?
सर, मेरे को दान उत्सव होता है, पता है।
ਤੁਹਾਡੇ government college S D Khalsa college है, दान उत्सव होता है ना वहाँ पे?
N S S I am in N S
ਹਾਂ, ਮੈਂ ਵੀ ਇਹੀ ਗਲਤੀ ਹੈ, ਮੈਂ ਕਿਹਾ
अभी हुआ दान उत्सव?
Yes sir, I know.
ਲੈ
अभी हुआ ना? हमने किया वो इसी काम के लिए किया कि लोग डस्टबिन में कपड़े ना फेंके।
Yes sir, I
ਅਵੇਅਰ ਹੋਏ।
पूरे शहर के लिए दान उत्सव करती है, ट्रिपल आर का प्रोजेक्ट होता है।
yes I sir, literally I don't know about it, मुझे नहीं पता था।
आप फिर भी डस्टबिन में डाल रहे हो।
पापा गए हैं अब।
फिर पापा को बोलो प्लीज कोऑपरेट करें, आरसी दे। आप बोलो खुद, मैं हम सुबह वार्निंग कर देंगे,
सर, प्लीज, हमारी इतनी इनकम नहीं है।
सर, फर्स्ट चांस है।
ਬਸ ਸਟਾਰਟ
मैं खुद जो
एफ I R हो जाएगी, कोई फायदा नहीं है।
ਛੱਡ ਦੋ, ਬਸ ਕਰ
फर्स्ट चांस है जी, पहली बार बोला मैंने इनको, नहीं, आगे से नहीं कहूँगी।
मैं खुद स्टडीज कर रही हूँ।
ਅੱਗੇ ਨਹੀਂ ਹੋਊਗਾ
आरसी है या नहीं है?
ਆਪ ਹੀ
आज से है।
नहीं है।
चेक करा दो, चेक कराओ।
नहीं है, आनी पड़ेगी, यहीं घर पे है।
लाइसेंस है कोई?
ਹਾਂ ਠੀਕ।
एक चीज चेक करा दो।
घर पे है।
ਲਿਆਓ ਬੇਟੇ, ਲਿਆਓ, ਜਾ ਕੇ ਜਾਓ, ਛੱਡ ਦੇ ਆ ਕਰ ਦਈਏ ਨਾਲ ਹੋਰ ਕੱਢੋ ਜੀ।
ਆਹ ਦੇਖੋ, ਸਾਫ ਸ਼ਰਟਾਂ ਪਈਆਂ, ਇਹ ਪਈਆਂ ਤੇ ਇਹਨੂੰ ਇਹ ਤੁਸੀਂ ਕਿਸੇ ਗਰੀਬ ਨੂੰ ਦੇ ਦਿਓ, ਇੰਨੀ ਠੰਡ ਹੈ, ਗਰਮ ਕੱਪੜੇ ਨੇ ਜੀ,
ਸਾਰੇ ਕੱਪੜੇ ਸਾਫ਼ ਆ। ਸਟੋਰ
ਮਫਰਲ। ਇਹ ਤੁਸੀਂ ਆਪ ਦੱਸੋ, ਕੂੜੇ 'ਚ ਸੁੱਟ ਕੇ ਇਹਦਾ ਹੱਲ ਕੀ ਸੀਗਾ?
ਸਹੀ।
ਅਸੀਂ
ਅੱਛਾ ਤਾਂ ਕੁੱਤੇ ਨੇ ਗੰਦ ਮਚਾ।
ਇਹਨਾਂ ਦੀ ਵਾਈਫ ਕਹਿੰਦੀ, ਮੈਂ ਕਿ ਸਾਈਡ ਤੇ ਰੱਖ ਦੋ ਵੀ ਚੱਕ ਲੂੰਗਾ। ਭਾਬੀ ਕਹਿੰਦੇ ਭਾਬੀ ਕਹਿੰਦੇ ਅਗਰ ਮੈਂ ਤੁਹਾਡੇ ਘਰ ਦੇ ਬਾਹਰ ਰੱਖਾਂਗੀ, ਤੁਸੀਂ ਚੱਕ ਲੋਗੇ?
ਇੱਦਾਂ ਕੋਈ ਚੱਕਦਾ ਜੀ?
ਮੈਂ ਕਰਦਾ ਭਾਈ, ਕਰ ਦੂੰ ਕਰ।
ਨਹੀਂ, ਕੱਢ ਤਾਂ ਮੈਂ ਆਪੇ ਲਾਉਂਗਾ ਜੀ। ਇਸੇ ਕਾ ਆ ਲਓ।
ਸਾਰੇ ਸਾਫ਼ ਕੱਪੜੇ ਆ।
ਆ ਗਰਮ ਕੱਪੜਿਆਂ ਲਈ ਨਾ ਲੋਕ ਅੱਧੇ ਠੰਡ ਦੇ ਨਾਲ ਮਰਦੇ ਆ ਲੁਧਿਆਣੇ ਸ਼ਹਿਰ ਦੇ ਵਿੱਚ ਹੀ। ਡੇਢ ਸੌ ਤੋਂ ਵੱਧ ਲੋਕ ਲਵਾਰਸ ਮਰਦੇ ਆ ਠੰਡ ਦੇ ਨਾਲ ਹਰ ਸਾਲ।
ਜਿਹੜਾ ਇਸ ਚੋਂ ਗੰਦਾ ਕੱਪੜਾ ਉਹ ਕੱਢਿਓ। ਡਿਸਪੋ ਨਹੀਂ ਨਹੀਂ, ਆ ਜਿਹੜਾ ਨਹੀਂ, ਉਹ ਪੇਟੀਕੋਟ ਵਗੈਰਾ ਇੱਦਾਂ ਦੇ ਹੀ ਹੈ ਜਿਹੜੇ ਕਿਸੇ ਦੇ ਪਾਉਣ ਲਾਇਕ ਹੋਣ ਪ੍ਰੋਪਰ।
ਸਾਫ਼ ਹੈ ਜੀ ਸਾਰੇ, ਡ- ਗੰਦਾ ਹੈ ਹੀ ਨਹੀਂ ਕੋਈ, ਕੋਈ ਨਹੀਂ।
ਆ ਤਾਂ ਇੱਦਾਂ ਹੀ ਹੈ ਹੈਂ।
ਆ ਰੱਖੋ ਸਾਰੇ ਕੱਪੜੇ ਵਿੱਚ, ਤੁਹਾਡੇ ਨਾਲੇ ਪੁੰਨ ਨਾਲੇ ਫਲੀਆਂ ਦੋਨੇ ਕੰਮ ਕਰਾਉਂਦੇ ਅੱਜ। ਇਹ ਤੁਸੀਂ ਆਪ ਸੁੱਟੋ, ਕੂੜੇ ਸੁੱਟਣ ਵਾਲੀ ਚੀਜ਼ ਹੈ ਜੀ। ਇੱਕ ਵਾਰੀ ਦਿਲ ਤੇ ਹੱਥ ਰੱਖ ਕੇ ਕਹਿ ਦਿਓ, ਪੜ੍ਹੇ ਲਿਖੇ ਬੰਦੇ ਹੋ ਤੁਸੀਂ।
ਹਾਂਜੀ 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 ਹਾਂਜੀ।
ਜੇ ਤੁਸੀਂ ਕਹਿ ਦੋ ਕੂੜੇ 'ਚ ਸੁੱਟਣ ਵਾਲੀ ਚੀਜ਼ ਹੈ, ਮੈਂ ਜੁਰਮਾਨਾ ਵੀ ਕੋਲੋਂ ਭਰਵਾ ਦੂੰਗਾ ਤੁਹਾਨੂੰ। ਆ ਫੁੱਟਪਾਥ ਤੇ ਜਾ ਕੇ ਦੇਖੋ ਰੇਲਵੇ ਸਟੇਸ਼ਨ ਕੋ ਕਿੱਦਾਂ ਲੋਕ ਠੰਡ ਨਾਲ ਮਰਨ ਡੇ ਆ। ਹਾਂਜੀ ਸਰ,
ਉਹ ਗਲਤੀ ਹੋ ਗਈ, ਗਲਤੀ ਹੋ ਗਈ,
ਆ ਇੱਡਾ ਵੱਡਾ ਲਿਫਾਫਾ ਲੈ ਕੇ ਗਲਤੀ ਹੋਈ ਹੈ ਜੀ।
ਉਹ ਗਲਤੀ ਹੋ ਗਈ।
ਆ ਬੱਚੇ ਤੁਹਾਡੇ ਨਾਲ ਆ?
ਹਾਂਜੀ।
ਆ ਬੱਚੇ ਤਾਂ ਬਹੁਤ ਰੋਈ ਜਾਂਦੇ ਆ, ਤੁਸੀਂ ਅ- ਇਹਨਾਂ ਨੂੰ ਇਹਨਾਂ ਨੂੰ ਤਾਂ ਕੋਸ਼ਿਸ਼ ਕਰੋ ਛੱਡ ਦਿਓ। ਆ ਸਾਡੇ ਤਾਂ- ਮੈਂ ਤਾਂ ਜਦ ਪਕੜ ਕੇ ਮੈਨੂੰ ਤਾਂ ਐਂ ਲੱਗਣ ਲੱਗ ਗਿਆ, ਬਹੁਤ ਪਛਤਾਵਾ ਹੋ ਰਿਹਾ।
ਆਪਾਂ ਤਾਂ ਇਹ ਕਰ ਕੀ ਆਪਾਂ ਕਿਹਾ ਸਾਡੇ ਛੱਡਣ ਨਹੀਂ, ਕੱਲ ਨੂੰ ਸਾਡੇ ਤੇ ਐਲੀਗੇਸ਼ਨ ਨਾ ਆ ਜਾਏ।
ਹਾਂ ਸਾਡੇ।
ਦੇਖੋ ਜੀ, ਇਹ ਮੈਂ ਤੁਹਾਨੂੰ ਦੱਸਦਾ ਜੀ, ਇਹ
ਕੱਪੜੇ ਆ
ਅੱਜ ਤੋਂ ਬਾਅਦ ਤੇਰੀ ਗਲਤੀ ਹੋ ਗਈ ਯਾਰ।
ਮੇਰੀ ਗੱਲ ਸੁਣੋ ਵੱਡੇ ਵੀਰ, ਤੁਸੀਂ ਸ਼ਹਿਰ 'ਚ ਰਹਿੰਦੇ ਕਿੱਥੇ ਹੋ?
ਬੱਸੇ ਬਲਾਂਸ ਸੀ
ਕਿਹੜੀ ਜਗ੍ਹਾ ਤੇ?
ਪੁਰਾਣੀ ਕਚਹਿਰੀ।
ਆਪ ਸਿਕਸ ਸਟੋਰ ਪਾਣੀ ਚਾਰੀ ਪਰ ਨਹੀਂ, ਇੱਧਰ ਹੀ ਹੈ।
ਪੁਰਾਣੀ ਜਿਹੜੀ ਇੱਧਰ ਆ ਪੰਜਾਬ ਨੈਸ਼ਨਲ ਬੈਂਕ ਵਾਲੀ ਗਲੀ 'ਚ। ਤੁਹਾਡੇ ਕੋਲ ਘਰੇ ਵੈਂਡਰ ਨਹੀਂ ਆਉਂਦਾ, ਕੂੜੇ ਵਾਲਾ ਨਹੀਂ ਆਉਂਦਾ?
ਕੁੜੀ ਆਉਂਦਾ ਜੀ, ਲੈਂਦਾ ਨਹੀਂ, ਪਰ ਕੱਪੜੇ ਲੈ ਕੇ ਨਹੀਂ ਆਉਂਦੇ ਬੱਚੇ।
ਤੇ ਕੱਪੜੇ ਕਿਸੇ ਗਰੀਬ ਨੂੰ ਦਾਨ ਕਰ ਦੇਣੇ, ਤੁਸੀਂ ਰੋਡ ਤੇ ਸੁੱਟਦੇ ਪਏ ਹੋ।
ਸਾਰੇ।
ਨਾਲ ਉਹ ਤੋਂ ਬੱਚਿਆਂ ਨੂੰ ਕੀ ਸਮਝਾਉਂਗੇ ਤੁਸੀਂ ਲੈ ਕੇ ਆਏ ਹੋ ਨਾਲ? ਉਹਨਾਂ ਨੂੰ ਕੀ ਸੰਦੇਸ਼ ਦੇ ਰਹੇ ਹੋ?
ये नाम नहीं नाम नहीं लेके आई दो सीधे।
ਉਹ ਪੈਨ ਕਾਪੀ ਲੈਣਾ, ਕਾਪੀ ਸਕੂਲ ਤੋਂ ਦੋ ਲੈਣੇ, ਪੈਨ ਲੈਣਾ, ਪੈਨ ਲੈਣਾ ਕਹਿੰਦੇ।
ਬੱਚੇ ਬਹੁਤ ਵਧੀਆ ਸਕੂਲ ਪੜ੍ਹਦੇ ਭਾਜੀ ਦੇ। ਇੱਕ ਪੀ ਏ ਯੂ ਗੁਰੀਆ ਕਾਲਜ ਹੈ, ਗੌਰਮੈਂਟ ਕਾਲਜ। ਮੈਂ ਕਿਹਾ ਇੱਧਰ ਤਾਂ ਐਡਮਿਸ਼ਨਾਂ ਨਹੀਂ ਮਿਲਦੀ ਬੱਚਿਆਂ ਨੂੰ।
ਬੱਚੇ, ਤੁਸੀਂ ਗੌਰਮੈਂਟ ਕਾਲਜ ਪੜ੍ਹਦੇ ਹੋ?
गवर्नमेंट कॉलेज पढ़।
ਤੁਸੀਂ ਪਾਪਾ ਪਾਪਾ ਨੂੰ ਸਮਝਾਉਂਦੇ ਨਹੀਂ ਕਿ ਇਹ ਕੰਮ ਨਹੀਂ ਕਰਨਾ ਚਾਹੀਦਾ?
सर, मेरे को दान उत्सव होता है, पता है।
ਤੁਹਾਡੇ government college S D Khalsa college है, दान उत्सव होता है ना वहाँ पे?
N S S, I am in N S
ਹਾਂ, ਮੈਂ ਵੀ ਇਹ ਕਰਦੀ ਮੈਂ ਕਿਹਾ
अभी हुआ दान उत्सव?
Yes sir, I know.
ਹਾਲ ਹੈ
अभी हुआ ना? हमने किया वो इसी काम के लिए किया कि लोग डस्टबिन में कपड़े ना फेंके।
Yes sir, I
ਅਵੇਅਰ ਹੋਏ।
पूरे शहर के लिए दान उत्सव करती है, ट्रिपल आर का प्रोजेक्ट होता है।
yes I sir, literally I don't know about it, मुझे नहीं पता था, पापा गए हैं अब।
आप फिर भी डस्टबिन में डाल रहे हो। फिर पापा को बोलो प्लीज कोऑपरेट करें, आर सी दे। आप बोलो खुद, मैं हम सुबह वार्निंग कर देंगे,
सर प्लीज, हमारी इतनी इनकम नहीं है।
सर, फर्स्ट चांस है।
ਬਸ ਚਾਹੀਏ
मैं खुद
एफ I R हो जाएगी, कोई फायदा नहीं है।
ਅੱਜ ਛੱਡ ਦੋ, ਬਸ ਕਰ ਦਿਓ।
जो फर्स्ट चांस है जी, मैं खुद स्टडीज कर रही हूँ।
पहली बार बोला मैंने इनको, नहीं, आगे से नहीं कहूँगी।
ਅੱਗੇ ਨਹੀਂ ਹੋਊਗਾ
आर सी है या नहीं है
ਆਪ ਹੀ।
आर सी है।
नहीं है।
चेक करा दो, चेक कराओ।
नहीं है, आनी पड़ेगी, यहीं घर पे है।
लाइसेंस है कोई?
ਹਾਂ ਠੀਕ।
एक चीज चेक करा दो।
घर पे है।
ले आओ बेटे, ले आओ, जाके जाओ, ਛੱਡ ਦੇ ਆ।
ਹਾਂ।